ਮਾਸੂਮ ਨੌਂ ਮਹੀਨੇ ਦੇ ਬੱਚੇ ਨੂੰ ਬੁਖਾਰ ਹੋਇਆ ਸੀ ਅਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਡਾਕਟਰ ਦੇ ਕੋਲ ਲਿਆਂਦਾ ਜਾਂਦਾ ਹੈ, ਬਿਲਕੁਲ ਚੰਗਾ ਭਲਾ ਬੱਚਾ ਸੀ ਉਹ, ਪਰਿਵਾਰ ਦਾ ਕਹਿਣਾ ਤੇ ਸੀਸੀਟੀਵੀ ਦੇ ਵਿੱਚ ਵੀਡੀਓ ਦੇਖੀ ਜਾ ਸਕਦੀ ਹੈ ਜਿਸ ਦੇ ਵਿੱਚ ਉਹ ਆਰਾਮ ਦੇ ਨਾਲ ਦੁੱਧ ਪੀ ਰਿਹਾ ਹੈ। ਪਰ ਇਸ ਤੋਂ ਬਾਅਦ ਜਦੋਂ ਉਸ ਨੂੰ ਇੰਜੈਕਸ਼ਨ ਲਗਾਉਣ ਦੀ ਵਾਰੀ ਆਉਂਦੀ ਹੈ, ਡਾਕਟਰ ਦੇ ਵੱਲੋਂ ਚੈੱਕ ਕੀਤਾ ਜਾਂਦਾ ਹੈ, ਇਨਫੈਕਸ਼ਨ ਜ਼ਿਆਦਾ ਦਾ ਕਹਿ ਕੇ ਚੈਕਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਬੱਚੇ ਦੀ ਜਾਨ ਚਲੀ ਜਾਂਦੀ ਹੈ। ਰੋਂਦਾ ਕੁਰਲਾਂਦਾ ਅਤੇ ਉਜੜਿਆ ਹੋਇਆ ਪਰਿਵਾਰ ਇਹੀ ਦੱਸ ਰਿਹਾ ਹੈ ਕਿ ਸਾਡਾ ਪੁੱਤ ਚੰਗਾ ਭਲਾ ਸੀ, ਪਤਾ ਨਹੀਂ ਉਸ ਦੇ ਨਾਲ ਅੰਦਰ ਡਾਕਟਰਾਂ ਦੇ ਵੱਲੋਂ ਕੀ ਕੀਤਾ ਗਿਆ ਕਿ ਉਸ ਦੀ ਜਾਨ ਗਈ ਹੈ। ਉਹਨਾਂ ਦੇ ਵੱਲੋਂ ਇਹ ਵੀ ਦੋਸ਼ ਲਗਾਏ ਜਾ ਰਹੇ ਨੇ ਕਿ ਅੰਦਰ ਕੋਈ ਨਰਸ ਨਹੀਂ, ਸਗੋਂ ਸਫਾਈ ਕਰਮਚਾਰੀਆਂ ਦੇ ਵੱਲੋਂ ਹੀ ਇੰਜੈਕਸ਼ਨ ਲਗਵਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਹੋਏ ਮਾਸੂਮ ਬੱਚੇ ਦੀ ਜਾਨ ਚਲੀ ਗਈ। ਇਸ ਦੀ ਸਫਾਈ ਦਿੰਦੇ ਹੋਏ ਡਾਕਟਰ ਦਾ ਕਹਿਣਾ ਸੀ ਕਿ ਉਸ ਬੱਚੇ ਦੇ ਸਾਹ ਥੋੜ੍ਹੇ ਚੱਲ ਰਹੇ ਸੀ, ਉਸ ਦੀ ਤਬੀਅਤ ਠੀਕ ਨਹੀਂ ਸੀ ਅਤੇ ਅਸੀਂ ਕਿਹਾ ਸੀ ਕਿ ਇਸ ਨੂੰ ਕਿਸੇ ਹੋਰ ਹਸਪਤਾਲ ਲੈ ਜਾਓ ਅਤੇ ਉਸ ਦੇ ਸਾਹ ਦੇ ਵਿੱਚ ਦਿੱਕਤ ਇਸ ਕਰਕੇ ਆਈ ਕਿਉਂਕਿ ਉਸ ਨੂੰ ਕਿਸੇ ਢੱਕਣ ਦੇ ਨਾਲ ਦੁੱਧ ਪਿਲਾਇਆ ਜਾ ਰਿਹਾ ਸੀ ਜਾਂ ਕੱਪਨੁਮਾ ਚੀਜ਼ ਦੇ ਨਾਲ ਦੁੱਧ ਪਿਲਾਇਆ ਜਾ ਰਿਹਾ ਸੀ ਅਤੇ ਉਹ ਦੁੱਧ ਉਸ ਦੀ ਸਾਹ ਵਾਲੀ ਨਾਲੀ ਦੇ ਵਿੱਚ ਚਲਾ ਗਿਆ। ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਿੰਨਾ ਦੁੱਧ ਅਸੀਂ ਕੱਢ ਸਕੇ ਅਸੀਂ ਕੱਢਿਆ, ਪਰ ਉਹ ਬਚਿਆ ਨਹੀਂ। ਪਰ ਕੀ ਇੱਥੇ ਡਾਕਟਰਾਂ ਦੀ ਕੋਈ ਹੋਰ ਜ਼ਿੰਮੇਵਾਰੀ ਬਣਦੀ ਸੀ? ਇਸ ਨੂੰ ਲੈ ਕੇ ਰਿਪੋਰਟਰ ਦੇ ਵੱਲੋਂ ਤਿੱਖੇ ਸਵਾਲ ਵੀ ਕੀਤੇ ਗਏ। ਨਾਲ ਹੀ ਇਹ ਗੱਲ ਜ਼ਰੂਰ ਪੁੱਛਣੀ ਬਣਦੀ ਸੀ ਕਿ ਕੀ ਇੱਥੇ ਕੋਈ ਵਾਕਈ ਹੀ ਨਰਸ ਹੈ ਜਾਂ ਫਿਰ ਜਿਵੇਂ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਸਫਾਈ ਕਰਮਚਾਰੀ ਜਾਂ ਫਿਰ ਹੋਰ ਅਟੈਂਡੈਂਟ ਹੀ ਨਰਸ ਦੀ ਭੂਮਿਕਾ ਨਿਭਾ ਰਹੇ ਨੇ ਅਤੇ ਟੀਕੇ ਇੰਜੈਕਸ਼ਨ ਲਗਾ ਰਹੇ ਨੇ। ਇਸ ਪੂਰੇ ਮਾਮਲੇ ਨੂੰ ਹੁਣ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਉਹਨਾਂ ਦੀ ਜਾਂਚ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਹ ਦੇਖਣਾ ਹੋਵੇਗਾ, ਕਿਉਂਕਿ ਉਸੇ ਦੇ ਆਧਾਰ ਤੇ ਅਗਲੀ ਕਾਰਵਾਈ ਹੋਣੀ ਹੈ। ਇੱਥੇ ਪਰਿਵਾਰਕ ਮੈਂਬਰ ਜੋ ਕੁਝ ਦੱਸ ਰਹੇ ਨੇ, ਆਪਣਾ ਦੁੱਖ ਜ਼ਾਹਿਰ ਕਰ ਰਹੇ ਨੇ, ਉਹ ਸੁਣ ਲੈਂਦੇ ਹਾਂ ਅਤੇ ਨਾਲ ਹੀ ਡਾਕਟਰ ਸਮੇਤ ਪੁਲਿਸ ਵਾਲੇ ਇਸ ਮਾਮਲੇ ਦੇ ਵਿੱਚ ਕੀ ਆਖਦੇ ਨੇ ਜਾਣਦੇ ਹਾਂ।
ਗੱਲਬਾਤ ਕੀ ਹੋਈ ਆ?
ਗੱਲ ਯਾਰ, ਮੈਂ ਬੱਚੇ ਨੂੰ ਬੁਖਾਰ ਸੀ ਭਾਜੀ ਯਾਰ ਭਾਜੀ ਮੈਂ ਸਵੇਰੇ ਲੈ ਕੇ ਆਇਆ, ਅੱਠ ਵਜੇ ਲੈ ਕੇ ਆਇਆ, ਸਾਢੇ ਅੱਠ ਵਜੇ ਇੱਥੇ ਨੌ ਸਾਢੇ ਨੌ ਵਜੇ ਐਂਟਰ ਹੋਇਆ ਵਾ। ਇੱਥੇ ਖੜਾ ਰਿਹਾ, ਲੈ ਕੇ ਅੰਦਰ ਬੈਠੇ ਆ, ਮੁੰਡੇ ਨੇ ਦੁੱਧ ਪੀਤਾ ਵਾ, ਲੈ ਕੇ ਅੰਦਰ ਵੜੇ ਆ। ਡਾਕਟਰ ਨੇ ਚੈੱਕ ਕੀਤਾ, ਕਹਿੰਦਾ ਇਨਫੈਕਸ਼ਨ ਚੈੱਕ ਕਰਨੀ। ਇਨਫੈਕਸ਼ਨ ਚੈੱਕ ਕਰਨ ਲੱਗੇ, ਕਹਿੰਦਾ ਟੈਸਟ ਕੀਤੇ ਆ। ਟੈਸਟ ਤੋਂ ਬਾਅਦ ਕਹਿੰਦਾ ਕਹਿੰਦਾ ਇਹ ਸੂਈ ਲਾਉਣ ਲੱਗਾ ਵਾ। ਕਹਿੰਦਾ ਉਮਰ ਕੋ ਨਿੱਕੀਆਂ ਨਿੱਕੀਆਂ ਜਿਹੜੀਆਂ ਇਹ ਕੁੜੀਆਂ ਰੱਖੀਆਂ ਸਫਾਈ ਵਾਲੀਆਂ, ਉਹ ਸੂਈਆਂ ਲਾਉਣ ਲੱਗ ਪਈਆਂ। ਘੰਟਾ ਅੱਧਾ ਘੰਟਾ ਉਹਨਾਂ ਕੋਲ ਸੂਈ ਨਹੀਂ ਲੱਗੀ। ਅਸੀਂ ਬੂਹਾ ਖੜਕਾਈ ਗਿਆ, ਸੂਈ ਨਹੀਂ ਲੱਗੀ। ਮ- ਮੰਮੀ ਵੀ ਗਈ ਬਾਹਰ, ਡਾਕਟਰ ਆਪ ਗਿਆ, ਸੂਈ ਲਾਈ ਉਹਨੇ ਤੇ ਬਾਅਦ ਚ ਦੇਖਿਆ ਮੁੰਡਾ ਮੈਂ ਬਾਹਰ ਕੱਢਿਆ, ਕਹਿੰਦੇ ਉੱਥੇ ਗੁ- ਬੋਤਲ ਲਾਉਨੇ ਆ। ਬੋਤਲ ਲਾਉਣ ਲੱਗੇ, ਲਾਈ ਵੀ ਨਹੀਂ ਅਜੇ ਜਦੋਂ ਨੂੰ ਬੱਚਾ ਪੂਰਾ ਹੋ ਗਿਆ।
ਬੱਚਾ ਕਿੰਨੇ ਸਾਲ ਦਾ ਸੀ?
ਨੌਵੇਂ ਮਹੀਨੇ ਦਾ, ਸਾਲ ਦਾ ਬੱਚਾ ਵਾ ਯਾਰ ਭਾਜੀ। ਚੰਗਾ ਭਲਾ ਗੱਡੀ ਚੋਂ ਲੈ ਕੇ ਆਏ ਆ, ਇੱਥੇ ਦੁੱਧ ਪੀਤਾ, ਕੈਮਰੇ ਦੇ ਵਿੱਚ ਰਿਕਾਰਡ ਦੇ ਲਓ, ਦੁੱਧ ਪੀਣ ਦਿਆ ਇਹਨਾਂ ਦੇ ਵਿੱਚ।
ਕਿਹੜੇ ਹਸਪੀਟਲ ਆਏ ਸੀ ਤੁਸੀਂ?
ਹਾਂਜੀ।
ਕਿਹੜੇ ਹਸਪੀਟਲ ਆਏ ਸੀ?
ਆਹ ਹਸਪੀਟਲ ਆਏ ਆ।
ਕੀ ਆ ਨਾਂ ਇਹਦਾ ਭਾਈ? ਵਿਪਨ ਹਸਪੀਟਲ ਆ ਭਾਜੀ।
ਅੱਛਾ ਜੀ।
ਹਾਂਜੀ।
ਦੇਖੋ, ਅੱਜ ਨਾ ਇੱਕ ਬੱਚਾ ਆਇਆ ਸੀ ਨੌਂ ਮਹੀਨੇ ਦਾ, ਅਰਮਾਨ। ਉਹ ਉਹਨੂੰ ਇਨਫੈਕਸ਼ਨ ਸੀ ਤੇ ਦੋ ਤਿੰਨ ਦਿਨਾਂ ਤੋਂ ਬਿਮਾਰ ਸੀ ਤੇ ਉਹ ਦਵਾਈ ਖਾ ਰਹੇ ਸੀ ਤੇ ਅਸੀਂ ਉਹਦੇ ਟੈਸਟ ਕੀਤੇ ਤੇ ਉਹਦੇ 'ਚ ਇਨਫੈਕਸ਼ਨ ਆਇਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ। ਤੇ ਉਹ ਟ੍ਰੀਟਮੈਂਟ ਵਾਸਤੇ ਅਸੀਂ ਵੇਟ ਕਰ ਰਹੇ ਸੀ ਵੀ ਜਦੋਂ ਉਹਦਾ ਇੰਜੈਕਸ਼ਨ ਸਟਾਰਟ ਕਰਨ ਕਰਨਗੇ ਤੇ ਉਹ ਪਿੱਛੇ ਵਾਰਡ 'ਚ ਬੈਠ ਕੇ ਦੁੱਧ ਪਿਲਾਉਣ ਲੱਗ ਪਏ। ਦੁੱਧ ਪਿਲਾਉਂਦੇ ਪਿਲਾਉਂਦੇ ਉਹਨਾਂ ਨੇ ਉਹ ਕਿਸੇ ਕੱਪ ਜੇ ਨਾਲ ਦੁੱਧ ਪਿਲਾ ਰਹੇ ਸੀ ਤੇ ਉਹਨਾਂ ਦੇ ਅ, ਸਾਹ ਦੇ ਰਸਤੇ ਵਿੱਚ ਚਲਾ ਗਿਆ। ਉਹ ਰਿਕਾਰਡਿੰਗ 'ਚ ਹੈਗਾ। ਉਹ ਉਸੇ ਵਕਤ ਅਸੀਂ ਜਿੰਨਾ ਕੁ ਸਾਡੇ ਕੋਲ ਦੁੱਧ ਨਿਕਲ ਸਕਦਾ ਸੀ, ਅਸੀਂ ਕੱਢਿਆ ਸੀਗਾ ਵੀ ਇਸ ਤੋਂ ਬਾਅਦ ਤੁਹਾਨੂੰ ਅ, ਜਲੰਧਰ ਲੈ ਕੇ ਜਾਣ ਦੀ ਲੋੜ ਹੈ ਕਿਉਂਕਿ ਵੈਂਟੀਲੇਟਰ ਮਸ਼ੀਨ ਤੇ ਪਾਉਣ ਦੇ ਨਾਲ ਹੀ ਸਾਹ ਚੱਲੇਗਾ। ਉਹ ਬੱਚੇ ਨੂੰ ਲੈ ਕੇ ਚਲੇ ਗਏ ਦਸ ਮਿੰਟ ਦੇ ਵਿੱਚ ਹੀ। ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਫਿਰ ਵਾਪਸ ਲੈ ਕੇ ਆ ਗਏ, ਅ, ਨਕੋਦਰ ਹੀ ਕਿਸੇ ਜਗ੍ਹਾ ਤੇ ਦਿਖਾ ਕੇ। ਉਹ ਕਹਿੰਦੇ ਜੀ ਇਹਦਾ ਸਾਹ ਨਹੀਂ ਚੱਲ ਰਿਹਾ। ਮੈਂ ਉਹਨੂੰ ਕਿਹਾ ਵੀ ਸਾਹ ਤਾਂ ਚੱਲ ਨਹੀਂ ਰਿਹਾ, ਇਸੇ ਲਈ ਤੁਹਾਨੂੰ ਕਿਹਾ ਹੈ ਕਿ ਇਹਦੇ ਇਹਨੂੰ ਵੈਂਟੀਲੇਟਰ ਦੀ ਜ਼ਰੂਰਤ ਹੈ, ਸਾਹ ਬਹੁਤ ਸਲੋ ਚੱਲ ਰਿਹਾ। ਜਦੋਂ ਇੱਥੋਂ ਗਿਆ ਉਦੋਂ ਸਾਹ ਸੀਗਾ ਉਹਦਾ ਬੱਚੇ। ਫਿਰ ਜਦੋਂ ਉਹ ਉੱਥੇ ਲੈ ਕੇ ਗਏ, ਉਹਦੇ ਪੰਦਰਾਂ ਵੀਹ ਮਿੰਟ ਬਾਅਦ ਫਿਰ ਵਾਪਸ ਲੈ ਕੇ ਆਏ। ਹੁਣ ਤੀਹ ਚਾਲੀ ਮਿੰਟ ਤੋਂ ਇਹ ਇਦਾਂ ਹੀ ਕਰਦੇ ਰਹੇ। ਉਸ ਤੋਂ ਬਾਅਦ ਅਹ, ਉਨੀ ਦੇਰ ਚ ਬੇਬੀ ਐਕਸਪਾਇਰ ਹੋ ਗਿਆ ਤੇ ਬੇਬੀ ਨੂੰ ਇੱਥੇ ਰੱਖ ਕੇ ਤੇ ਬਾਹਰ ਪ੍ਰਦਰਸ਼ਨ ਕਰ।
ਸਰ, ਕਿਹੜੀ ਜਗ੍ਹਾ ਤੋਂ ਆਏ ਸੀ ਇਹ?
ਇਹ ਸੰਗੋਵਾਲ ਤੋਂ ਸੀ।
ਸੰਗੋਵਾਲ ਤੋਂ ਸੀ। ਬੱਚੇ ਦੀ ਉਮਰ ਕਿੰਨੀ ਹੈ?
ਨੌਂ ਮਹੀਨੇ।
ਨੌਂ ਮਹੀਨੇ ਹੈ। ਤੁਹਾਡੇ ਕੋਲੋਂ ਕੋਈ ਸਿਸਟਮ ਹੈਗਾ, ਜਦੋਂ ਕੋਈ ਬੱਚਾ ਲੈ ਕੇ ਆਂਦਾ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈਗੀ, ਉਸ ਟਾਈਮ ਕੋਈ ਮਸ਼ੀਨਰੀ ਵਗੈਰਾ ਹੈਗੀ ਤੁਹਾਡੇ?
ਦੇਖੋ ਜੀ, ਮੇਰਾ ਇੱਕ ਕਲੀਨਿਕ ਹੈ, ਹਸਪੀਟਲ ਨਹੀਂ ਹੈਗਾ। ਉਹਦੇ 'ਚ ਫਸਟ ਏਡ ਦਾ ਸਾਰਾ ਸਮਾਨ ਅਵੇਲੇਬਲ ਹੁੰਦਾ ਹੈ। ਸਾਡੇ ਹਮੇਸ਼ਾ ਜੇ ਕੋਈ ਇਦਾਂ ਦਾ ਸਿੱਕ ਪੇਸ਼ੈਂਟ ਆ ਵੀ ਜਾਂਦਾ ਹੈ, ਜਿਹੜਾ ਸਾਡਾ ਮਰੀਜ਼ ਨਾ ਵੀ ਹੋਵੇ, ਅਸੀਂ ਉਹਨੂੰ ਅਹ, ਜੋ ਫਸਟ ਏਡ ਦੇ ਕੇ ਰੈਫਰ ਕਰਦੇ। ਤੇ ਇਹਨਾਂ ਦੀ ਗੱਡੀ ਬਾਹਰ ਖੜੀ ਹੋਈ ਸੀ, ਇਹਨਾਂ ਨੇ ਗੱਡੀ ਮੈਕਸਿਮਮ ਦੋ ਤਿੰਨ ਮਿੰਟ ਹੀ ਲੱਗੇ ਹੋਣੇ ਇਹਨਾਂ ਨੂੰ ਲੈ ਕੇ ਜਾਣ ਦੇ ਵਿੱਚ। ਤੇ ਅਸੀਂ ਉਹ- ਉਸੇ ਵਕਤ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇ ਦੀ ਇਹ ਪ੍ਰੋਬਲਮ ਹੈ, ਪੂਰਾ ਐਕਸਪਲੇਨ ਕੀਤਾ। ਇਹਨਾਂ ਨੂੰ ਚਾਹੀਦਾ ਸੀ ਕਿ ਉਸੇ ਵਕਤ ਲੈ ਕੇ ਜਾਂਦੇ ਤਾਂ ਜੋ ਬੱਚੇ ਦਾ ਆਪਾਂ ਅੱਗੇ ਟ੍ਰੀਟਮੈਂਟ ਕਰ ਸਕਦੇ।
ਪਰਿਵਾਰ ਦਾ ਕਹਿਣਾ ਹੈ ਕਿ ਬੱਚਾ ਸਵਸਥ ਲੈ ਕੇ ਆਏ ਸੀ, ਦੁੱਧ ਪੀਂਦਾ ਪਿਆ ਸੀ, ਪਰ ਇਹਨਾਂ ਦੇ ਮੈਂ- ਜਿਹੜੇ ਸਫਾਈ ਕਰਮਚਾਰੀ ਆ ਜਾਂ ਜਿਹਨਾਂ ਦੀਆਂ ਨਰਸਾਂ, ਉਹਨਾਂ ਤੋਂ ਇੰਜੈਕਸ਼ਨ ਗਲਤ ਲੱਗੇ।
ਇੰਜੈਕਸ਼ਨ ਲੱਗੇ ਹੀ ਨਹੀਂ ਜੀ ਬੱਚੇ ਦੇ। ਕੈਨਲਾ ਜਿਹੜਾ ਹੁੰਦਾ ਹੈ, ਉਹਦੇ ਵਿੱਚ ਇੰਜੈਕਸ਼ਨ ਲਗਾਉਣ ਦੀ ਵੇਟ ਕਰ ਰਹੇ ਸੀ ਪਿਛਲੇ ਪਾਸੇ ਬੈਠ ਕੇ। ਜਦੋਂ ਬੱਚਾ ਦੁੱਧ ਪਿਆ ਰਹੇ ਸੀ, ਬੱਚਾ ਐਕਟਿਵ ਸੀ ਤਾਂ ਹੀ ਦੁੱਧ ਪਿਆ ਰਹੇ ਸੀ ਉਹਨੂੰ। ਬੱਚੇ ਨੇ ਦੁੱਧ ਪੀਤਾ, ਪਰ ਉਹ ਜਦੋਂ ਢੱਕਣ ਨਾਲ ਉਹਨੇ ਸਿੱਧਾ ਦੁੱਧ ਪਾਇਆ, ਉਹ ਉਹਦੇ ਸਾਹ ਦੇ ਰਸਤੇ ਦੇ ਵਿੱਚ ਗਿਆ।
ਡੈਥ ਕਿੰਨੇ ਸਮੇਂ ਬਾਅਦ?
ਦੇਖੋ, ਸਾਡੇ ਕੋਲ ਤਾਂ ਚਾਲੀ ਮਿੰਟ ਬਾਅਦ ਜਦੋਂ ਬੱਚਾ ਆਇਆ ਬਾਰਾਂ ਚਾਲੀ ਤੇ, ਉਦੋਂ ਉਹਦੀ ਡੈਥ ਹੋਈ ਹੋਈ ਸੀ। ਪਰ ਉਸ ਜਦੋਂ ਅਸੀਂ ਭੇਜਿਆ, ਉਹਦਾ ਸਾਹ ਚੱਲ ਰਿਹਾ ਸੀ ਪਰ ਸਲੋ ਸੀ, ਉਹਨੂੰ ਵੈਂਟੀਲੇਟਰ ਦੀ ਜ਼ਰੂਰਤ ਸੀ ਬੱਚੇ ਨੂੰ।
ਪਰ ਸਰ, ਜਦ ਤੁਸੀਂ
ਪੰਦਰਾਂ ਜਾਣੇ ਆਏ, ਉਹਨਾਂ ਨੇ ਅਹ, ਸਾਡੇ ਸਟਾਫ ਦੇ ਨਾਲ ਹੱਥੋਂ-ਪਾਈ ਕੀਤੀ। ਹੱਥੋਂ-ਪਾਈ ਕਰਕੇ ਇੱਕ ਕੁੜੀ ਨੂੰ ਮਾਰਿਆ ਵੀ ਇਹਨਾਂ ਨੇ, ਉਹ ਵੀ ਰਿਕਾਰਡਿੰਗ 'ਚ ਹੈਗਾ। ਤੇ ਉਹ ਬੱਚਾ ਇੱਥੇ ਛੱਡ ਕੇ ਤੇ ਬਾਹਰ ਚਲੇ ਗਏ।
ਸਰ, ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿਹੜਾ
ਉਹਨਾਂ ਨੂੰ ਆਪਣਾ ਕਹਿੰਦੇ ਆ ਵੀ ਵੈਂਟੀਲੇਟਰ?
ਹਾਂਜੀ।
ਵੈਂਟੀਲੇਟਰ ਵਾਸਤੇ ਰੈਫਰ ਕੀਤਾ ਸੀ?
ਹਾਂਜੀ।
ਸਰ, ਤੁਹਾਨੂੰ ਲੱਗਦਾ ਨਹੀਂ ਹੈ ਕਿ ਜੇ
ਇਹ ਚੀਜ਼ਾਂ ਨੇ ਜੀ, ਸਾਰਾ ਕੁਝ ਕਲੀਨਿਕ ਤੇ ਅਵੇਲੇਬਲ ਨਹੀਂ ਹੋ ਸਕਦਾ ਨਾ, ਸਾਰੇ ਡਾਕਟਰ ਆਈਸੀਯੂ ਨਹੀਂ ਖੋਲ ਸਕਦੇ। ਅਸੀਂ ਹੁਣ ਨਕੋਦਰ 'ਚ ਇੰਨੇ ਸਾਲਾਂ ਤੋਂ ਸੇਵਾਵਾਂ ਦੇ ਰਹੇ ਹਾਂ, ਹੁਣ ਜਿਹੜੇ ਸਾਡੇ ਕੰਟਰੋਲ ਦੇ ਵਿੱਚ ਚੀਜ਼ਾਂ ਹੈਗੀਆਂ ਅਸੀਂ ਉਹਨਾਂ ਨੂੰ ਹੀ ਮੈਨੇਜ ਕਰ ਸਕਦੇ ਹਾਂ, ਅਸੀਂ ਆਪਣੇ ਆਊਟ ਆਫ ਕੰਟਰੋਲ ਚੀਜ਼ਾਂ ਮੈਨੇਜ ਨਹੀਂ ਕਰ ਸਕਦੇ। ਹਰ ਚੀਜ਼ ਵਾਸਤੇ ਬਾਕੀ ਵੀ ਬੱਚੇ ਵੱਡੇ ਜਿਹੜੇ ਵੀ ਸੀਰੀਅਸ ਹੁੰਦੇ ਉਹਨਾਂ ਨੂੰ ਲੈ ਕੇ ਜਾਣਾ ਹੀ ਪੈਂਦਾ ਵੱਡੇ ਹਸਪਤਾਲਾਂ ਦੇ ਵਿੱਚ। ਹੁਣ ਇੰਨੇ ਸਾਲਾਂ ਤੋਂ ਹਜ਼ਾਰਾਂ ਪੇਸ਼ੈਂਟ ਹੁੰਦੇ ਨੇ, ਹੁਣ ਉਹਦੇ ਚੋਂ ਅਗਰ ਕੋਈ ਇੱਕ ਮੰਦਭਾਗੀ ਘਟਨਾ ਹੋ ਜਾਂਦੀ ਉਹਦੇ 'ਚ ਆਪਾਂ ਡਾਕਟਰ ਨੂੰ ਕਸੂਰਵਾਰ ਨਹੀਂ ਠਹਿਰਾ ਸਕਦੇ। ਅਗਰ ਮੈਂ ਉਹਨਾਂ ਨੂੰ ਨਾ ਦੱਸਿਆ ਹੁੰਦਾ, ਐਡਮਿਟ ਕਰ ਲਿਆ ਹੁੰਦਾ ਵੀ ਮੈਂ ਘੰਟਾ ਰੱਖ ਕੇ ਦੇਖੂੰਗਾ ਇਹਦਾ ਸਾਹ ਚੱਲ ਜੂਗਾ, ਫਿਰ ਮੇਰੀ ਗਲਤੀ ਸੀ। ਮੈਂ ਮੈਕਸਿਮਮ ਦਸ ਮਿੰਟ 'ਚ ਜੋ ਮੈਂ ਫਸਟ ਏਡ ਦੇਣੀ ਸੀ, ਦੁੱਧ ਜਿੰਨਾ ਨਿਕਲ ਸਕਦਾ ਸੀ ਉਹ ਕੱਢ ਕੇ ਇਹਨਾਂ ਨੂੰ ਕਿਹਾ ਵੀ ਕਿਉਂਕਿ ਜ਼ਰੂਰਤ ਹੈ, ਬੱਚੇ ਦੀ ਲਾਈਫ ਸਭ ਤੋਂ ਇੰਪੋਰਟੈਂਟ ਹੈ, ਐਡਮਿਟ ਕਿੱਥੇ ਹੁੰਦਾ ਇਹ ਇੰਪੋਰਟੈਂਟ ਨਹੀਂ ਹੈ, ਇਸ ਲਈ ਇਹਨਾਂ ਨੂੰ ਰੈਫਰ ਕੀਤਾ।
ਤੁਹਾਡਾ ਕਹਿਣਾ ਮਤਲਬ ਕਿ ਆਪਣੇ ਸੂਈਆਂ ਲਗਾਈਆਂ ਕਾਫੀ ਦੇਰ ਬੈਠੇ ਰਹੇ ਤੇ।
ਦੇਖੋ ਜੀ, ਉਹ ਵੀ ਉਹ ਵੀ ਰਿਕਾਰਡਿੰਗ ਦੇ ਵਿੱਚ ਹੀ ਹੈ ਜੀ, ਹਰ ਰੂਮ 'ਚ ਕੈਮਰਾ ਹੈ। ਕੈਨ ਜਿਹੜਾ ਕੈਨੂਲਾ ਹੁੰਦਾ ਹੈ ਜਿਹਦੇ 'ਚ ਡ੍ਰਿਪ ਲੱਗਣੀ ਹੁੰਦੀ ਹੈ, ਉਹ ਡ੍ਰਿਪ ਤਾਂ ਵਾਰਡ 'ਚ ਲੱਗਣੀ ਹੈ, ਇੰਜੈਕਸ਼ਨ ਲੱਗਣਾ। ਕੈਨੂਲਾ ਮੈਂ ਆਪ ਲਗਾਇਆ ਜਿਹਦੇ 'ਚ ਇੰਜੈਕਸ਼ਨ ਲੱਗਣਾ, ਇੰਜੈਕਸ਼ਨ ਉੱਥੇ ਲੱਗਣੇ ਸੀ, ਉਸ ਤੋਂ ਇੰਜੈਕਸ਼ਨ ਤੋਂ ਪਹਿਲਾਂ ਉਹ ਦੁੱਧ ਪਿਲਾਉਂਦੇ ਪਏ ਸੀ।
ਹਾਂਜੀ ਸਰ, ਸਰ ਹਸਪੀਟਲ ਦੇ ਵਿੱਚ ਇੱਕ ਬੱਚੇ ਦੀ ਮੌਤ ਦਾ ਜਿਹੜਾ ਹੈਗਾ ਵਾ ਮਾਮਲਾ ਸਾਹਮਣੇ ਆਇਆ, ਕੀ ਹੈਗਾ ਇਹ?
ਅ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਇਹ ਹਸਪੀਟਲ ਹੈ ਪਿਪਨ ਹਸਪੀਟਲ, ਇਹਦੇ ਵਿੱਚ ਇੱਕ ਨੌ ਮਹੀਨੇ ਦਾ ਬੱਚਾ ਹੈ ਜਿਸ ਦੀ ਡੈਥ ਹੋ ਗਈ ਹੈ। ਅਤੇ ਹੁਣ ਸ- ਅਸੀਂ ਆਏ ਹਾਂ ਬਾਹਰ, ਪਹਿਲੇ ਪੇਰੈਂਟਸ ਦੀ ਗੱਲ ਸੁਣੀ ਹੈ, ਹੁਣ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਅਤੇ ਬੱਚੇ ਨੂੰ ਇਨਫੈਕਸ਼ਨ ਸੀਗਾ, ਸਵੇਰੇ ਬੱਚਾ ਬਿਮਾਰ ਸੀਗਾ ਜ਼ਿਆਦਾ ਅਤੇ ਹੁਣ ਸਾਨੂੰ ਨਹੀਂ ਪਤਾ ਕਿ ਕਿੰਨਾ ਕੁ ਢਿੱਲਾ ਮੱਠਾ ਸੀਗਾ ਅਤੇ ਉਹਦੇ ਪੇਰੈਂਟਸ ਇੱਥੇ ਦਿਖਾਉਣ ਲਈ ਆਏ ਸੀਗੇ। ਅਤੇ ਜੋ ਪੇਰੈਂਟਸ ਦਾ ਵਰਜਨ ਹੈ ਕਿ ਡਿਊਰਿੰਗ ਟਰੀਟਮੈਂਟ ਇਹਦੇ ਨਾਲ ਇਹਦੀ ਡੈਥ ਹੋਈ ਹੈ। ਅਤੇ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਅਤੇ ਇੱਕ ਉਹ ਜਦੋਂ ਇਹ ਟਰੀਟਮੈਂਟ ਚੱਲ ਰਿਹਾ ਸੀਗਾ, ਇੱਕ ਨਾ ਉੱਥੇ ਅ, ਉਹ ਕਹਿੰਦੇ ਵੀ ਇਹਦੇ ਨਾ ਅ, ਜੋ ਦੁੱਧ ਪਿਲਾਉਂਦੀ ਵਾਰ ਵੀ ਇਹਨੂੰ ਥੋੜ੍ਹੀ ਦਿੱਕਤ ਆਈ ਸੀਗੀ, ਇਨਫੈਕਸ਼ਨ ਜ਼ਿਆਦਾ ਸੀਗੀ। ਹੁਣ ਕਿਆ ਕਾਰਨ ਹੈ ਉਹ ਤਾਂ ਫਿਰ ਹੁਣ ਬੇਸਿਕਲੀ ਡਾਕਟਰ ਸਾਹਿਬ ਹੀ ਦੱਸਣਗੇ ਕਿ ਕੌਜ਼ ਕਿਆ ਹੈ ਉਹਦੀ ਡੈਥ ਹੋ।
ਸਰ, ਬੱਚੇ ਦਾ ਨਾਮ ਕੀ ਆ ਤੇ ਕਿਹੜੀ ਜਗ੍ਹਾ ਤੋਂ ਆਏ ਆ?
ਬੱਚੇ ਬੱਚਾ ਅਰਮਾਨ ਹੈ ਬੱਚੇ ਦਾ ਨਾਮ, ਔਰ ਬੱਚਾ ਮਹਿਤਪੁਰ ਦੇ ਪਿੰਡ ਸੰਗੋਵਾਲ ਤੋਂ ਹੈ।
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਨਹੀਂ, ਅਸੀਂ ਦੇਖਾਂਗੇ ਨਾ, ਪਹਿਲੇ ਵੈਰੀਫਾਈ ਕਰਾਂਗੇ ਕਿ ਕੀ ਗੱਲਬਾਤ ਕੀ ਹੋਈ ਹੈ, ਕੌਜ਼ ਕਿਆ ਹੋਇਆ ਕਿ ਇੰਨਾ ਛੋਟਾ ਬੱਚਾ।
ਸਰ, ਸਵੇਰੇ ਬੱਚਾ ਕਿੰਨੇ ਵਜੇ ਲੈ ਕੇ ਆਏ ਸੀ ਇੱਥੇ ਹਸਪਤਾਲ?
ਇਹ ਦਸ ਸਾਢੇ ਦਸ ਵਜੇ ਦੇ ਕਰੀਬ ਲੈ ਕੇ ਆਏ ਆ।
ਤੇ ਡੈਥ ਕਿੰਨੇ ਵਜੇ ਹੋਈ ਆ?
ਡੈਥ ਹਜੇ ਟਾਈਮ ਆਫ ਡੈਥ ਨਹੀਂ ਮੈਨੂੰ ਐਗਜ਼ੈਕਟ ਕਲੀਅਰ।
ਗੱਲਬਾਤ ਕੀ ਹੋਈ ਆ?
ਗੱਲ ਯਾਰ, ਮੈਂ ਬੱਚੇ ਨੂੰ ਬੁਖਾਰ ਸੀ ਭਾਜੀ।